ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੱਗੇ ਹਾਂ ਜੀ ਵੇਸਨ ਦੀ ਭੁਰਜੀ ਬਣਾਉਣ ਜੀ। ਤੇ ਇਹ ਭੁਰਜੀ ਜੀ ਬਹੁਤ ਹੀ ਵਧੀਆ ਬਣਦੀ, ਟੇਸਟੀ। ਤੇ ਆਂਡਿਆਂ ਦੀ ਤੇ ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ ਹੈ ਜੀ ਇਦੋਂ ਪਹਿਲਾਂ। ਤੇ ਅੱਜ ਤੁਸੀਂ ਇਹ ਵੇਸਨ ਦੀ ਭੁਰਜੀ ਬਣਾ ਕੇ ਖਾਇਓ ਜੀ ਇਸ ਤਰੀਕੇ ਨਾਲ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਵੇਸਨ ਦੀ ਭੁਰਜੀ ਬਣਾਉਣ ਦੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਵੇਸਨ ਦੀ ਭੁਰਜੀ ਬਣਾਉਣ ਲਈ ਜੀ ਆਪਾਂ ਨੇ ਇਹ ਲਿੱਤੇ 4 ਚਮਚ ਵੇਸਨ ਦੇ। ਤੇ ਇਹ ਆਪਾਂ ਨੇ ਲਿੱਤਾ ਇੱਕ ਪਿਆਜ਼, ਇੱਕ ਟਮਾਟਰ ਲਿੱਤਾ ਆਪਾਂ ਨੇ, ਤੇ ਚਾਰ ਆਪਾਂ ਨੇ ਹਰੀਆਂ ਮਿਰਚਾਂ ਲਿੱਤੀਆਂ ਜੀ, ਤੇ ਦੋ ਆਪਾਂ ਨੇ ਲਿੱਤੀਆਂ ਲਸਣ ਦੀਆਂ ਕਲੀਆਂ। ਤੇ ਲਸਣ ਆਪਾਂ ਬਿਲਕੁਲ ਘੱਟ ਹੀ ਪਾਵਾਂਗੇ ਕਿਉਂਕਿ ਗਰਮੀ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਲਸਣ ਘੱਟ ਹੀ ਖਾਣੀ ਚਾਹੀਦੀ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਧੋ ਕੇ ਇੱਕ ਵਾਰ ਤੇ ਇਹਨਾਂ ਨੂੰ ਆਪਾਂ ਬਰੀਕ ਕੱਟ ਲਈਏ, ਲਸਣ, ਪਿਆਜ਼, ਟਮਾਟਰ ਵਗੈਰਾ। ਤੇ ਫਿਰ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਂਦੇ ਆਪਾਂ ਕਿਵੇਂ ਬਣਾਉਣੀ ਹੈ ਭੁਰਜੀ। ਤੇ ਇਸ ਤਰੀਕੇ ਨਾਲ ਜੀ ਆਪਾਂ ਬਰੀਕ ਬਰੀਕ ਇਹ ਕੱਟ ਲਏ ਚਾਰੋਂ ਚੀਜ਼ਾਂ। ਤੇ ਹੁਣ ਆਪਾਂ ਇੱਧਰ ਲੈ ਲਿਆ ਫਰਾਈ ਪੈਨ, ਤੇ ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇ ਤੇਲ ਆਪਾਂ ਥੋੜਾ ਹੀ ਪਾਵਾਂਗੇ ਜੀ, ਕਿਉਂਕਿ ਆਪਾਂ ਭੁਰਜੀ ਥੋੜੀ ਜਿਹੀ ਬਣਾਵਾਂਗੇ, ਜ਼ਿਆਦਾ ਨਹੀਂ ਬਣਾ ਰਹੇ ਭੁਰਜੀ। ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਤੇਲ ਪਾਵਾਂਗੇ ਬਸ। ਤੇ ਲਓ ਜੀ, ਹੁਣ ਇੱਥੇ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਲਸਣ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਹਰੀ ਮਿਰਚ। ਹਰੀ ਮਿਰਚ ਤੇ ਲਸਣ ਹੁਣ ਭੁੰਨੇ ਗਏ ਜੀ, ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਤੇ ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਪਿਆਜ਼ਾਂ ਨੂੰ ਮਿਕਸ ਕਰ ਲਾਂਗੇ ਆਪਾਂ ਤੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨਣ ਦੇਵਾਂਗੇ ਜੀ ਹਜੇ। ਤੇ ਪਿਆਜ਼ ਆਪਣੇ ਭੁੰਨੇ ਗਏ ਜੀ ਹੁਣ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ। ਮਿਰਚ ਜੀ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਆਂਗੇ। ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ।
ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਨੇ ਹਰੀ ਮਿਰਚ ਵੀ ਪਾਈ ਹੋਈ ਹੈ ਪਹਿਲਾਂ ਦੋ ਤਿੰਨ ਕੱਟ ਕੇ। ਲਾਲ ਮਿਰਚ ਆਪਾਂ ਬਿਲਕੁਲ ਹੀ ਘੱਟ ਪਾਵਾਂਗੇ। ਤੇ ਨਮਕ ਪਾ ਦਾਂਗੇ ਜੀ ਆਪਾਂ ਟੇਸਟ ਦੇ ਅਨੁਸਾਰ। ਇੱਕ ਚਮਚਾ ਆਪਾਂ ਨਮਕ ਦਾ ਐਡ ਕਰਿਆ ਜੀ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇੱਥੇ ਧਨੀਆ ਪਾਊਡਰ। ਜੇਕਰ ਧਨੀਆ ਪਾਊਡਰ ਹੈਗਾ ਤਾਂ ਤੁਸੀਂ ਪਾ ਸਕਦੇ ਹੋ ਜੀ, ਤੇ ਆਪਣੇ ਕੋਲੇ ਹੈਗਾ ਸੀਗਾ ਤੇ ਧਨੀਆ ਪਾਊਡਰ ਵੀ ਪਾਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲਿਆਂ ਨੂੰ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ, ਕਿਉਂਕਿ ਮਸਾਲੇ ਆਪਣੇ ਭੁੰਨੇ ਗਏ ਹੈਗੇ। ਤੇ ਹੁਣ ਆਪਾਂ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਇੰਨੇ ਟਾਈਮ 'ਚ ਜੀ ਆਪਾਂ ਇੱਥੇ ਬੇਸਨ ਘੋਲ ਲਾਂਗੇ। ਥੋੜਾ ਥੋੜਾ ਪਾਣੀ ਪਾ ਕੇ ਬੇਸਨ ਘੋਲ ਲੈਣਾ ਜੀ ਆਪਾਂ। ਬੇਸਨ ਦਾ ਘੋਲ ਤਿਆਰ ਕਰ ਲਾਂਗੇ ਆਪਾਂ। ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ, ਗੰਢਾਂ ਜਿਹੀਆਂ ਨਾ ਰਹਿਣ ਇਹਦੀਆਂ ਬੇਸਨ ਦੀਆਂ। ਤੇ ਇਸ ਤਰੀਕੇ ਦਾ ਆਪਾਂ ਬੇਸਨ ਦਾ ਘੋਲ ਤਿਆਰ ਕਰ ਲਿਆ ਜੀ। ਤੇ ਹੁਣ ਆਪਾਂ ਇਹ ਇੱਧਰ ਆਪਣੇ ਪਿਆਜ਼, ਟਮਾਟਰ ਵਗੈਰਾ ਸਾਰਾ ਕੁਝ ਭੁੰਨੇ ਗਏ ਹੈਗੇ, ਤੇ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਬੇਸਨ ਦਾ ਘੋਲ। ਤੇ ਬਹੁਤ ਹੀ ਵਧੀਆ ਆਪਣੇ ਇਹ ਪਿਆਜ਼ ਟਮਾਟਰ ਭੁੰਨੇ ਗਏ ਹੈਗੇ ਹੁਣ। ਤੇ ਬੇਸਨ ਦਾ ਘੋਲ ਪਾਤਾ ਆਪਾਂ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਤੇ ਗੈਸ ਆਪਾਂ ਘੱਟ ਤੇ ਹੀ ਰੱਖਣਾ ਜੀ ਬਿਲਕੁਲ ਹੀ। ਗੈਸ ਦੀ ਫਲੇਮ ਆਪਾਂ ਤੇਜ਼ ਨਹੀਂ ਕਰਨੀ ਹੈਗੀ ਇੱਥੇ। ਇਹਨੂੰ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਮਿਕਸ ਕਰ ਲਾਂਗੇ ਆਪਾਂ। ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ, ਇਹਨੂੰ ਰਲਾ ਲੈਣਾ ਚੰਗੀ ਤਰ੍ਹਾਂ ਇਸ ਤਰੀਕੇ ਨਾਲ। 5-6 ਮਿੰਟ ਜੀ ਚੰਗੀ ਤਰ੍ਹਾਂ ਢੱਕ ਕੇ ਤੇ ਪਕਾਵਾਂਗੇ। ਗੈਸ ਦਾ ਫਲੇਮ ਇੱਥੇ ਬਿਲਕੁਲ ਹੀ ਲੋ ਰੱਖਣਾ ਜੀ, ਤੇ ਉੱਤੋਂ ਆਪਾਂ ਚੰਗੀ ਤਰ੍ਹਾਂ ਕਵਰ ਕਰਤਾ ਇਹਨੂੰ, ਤੇ ਘੱਟ ਗੈਸ ਤੇ ਆਪਾਂ ਇਹਨੂੰ ਤੇ 5 ਤੋਂ 6 ਮਿੰਟ ਪਕਾਵਾਂਗੇ ਤਾਂ ਕਿ ਬੇਸਨ ਚੰਗੀ ਤਰ੍ਹਾਂ ਪੱਕ ਜੇ ਜੀ ਇਹ। ਜੀ ਹੁਣ ਆਪਾਂ ਸਬਜ਼ੀ ਚੈੱਕ ਕਰ ਲਈਏ ਤੇ ਇੱਕ ਵਾਰ ਇਹਨੂੰ ਆਪਾਂ ਚੰਗੀ ਤਰ੍ਹਾਂ ਚਮਚੇ ਨਾਲ ਹਿਲਾਵਾਂਗੇ ਸਾਰੇ ਬੇਸਨ ਨੂੰ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਹਿਲਾ ਲਾਂਗੇ ਆਪਾਂ। ਇਹਦੇ ਬਰੀਕ ਪੀਸ ਕਰ ਲਾਂਗੇ ਆਪਾਂ, ਜਿਹੜਾ ਰਹਿੰਦਾ ਗਾ ਥੋੜਾ ਬਹੁਤਾ। ਇਸ ਤਰੀਕੇ ਨਾਲ ਇਹਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ ਜੀ। ਜੀ ਇੱਧਰ ਆਪਣੀ ਵੇਸਣ ਦੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈਗੀ ਹੁਣ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈਗੀ ਦੇਖਣ 'ਚ, ਤੇ ਖਾਣ 'ਚ ਇਦੂੰ ਵੀ ਜ਼ਿਆਦਾ ਸਵਾਦ ਹੋਊਗੀ। ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਵੇਸਣ ਦੀ ਭੁਰਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ ਵੇਸਣ ਦੀ ਭੁਰਜੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।